ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਸਮੁੱਚੇ ਸਿੱਖ ਜਗਤ ਵੱਲੋਂ ਸ਼ਰਧਾ ਭਾਵਨਾ ਤੇ ਉਤਸ਼ਾਹ ਸਹਿਤ ਮਨਾਇਆ ਜਾ ਰਿਹਾ ਹੈ ਮੈਂ ਸਮੁੱਚੇ ਸਿੱਖ ਜਗਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ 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 ਵਧਾਈਆਂ ਦਿੰਦਾ ਹਰ ਸਾਲੀ ਪੋਸੂ ਦੀ ਸਤੈ ਨੂੰ ਤਨਗੁਰ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਸਰਦਾ ਹੁਲਾਸ ਉਤਸ਼ਾ ਨਾਲ ਜਿੱਥੇ ਸਾਰੇ ਸੰਸਾਰ ਵਿੱਚ ਮਨਾਇਆ ਜਾਂਦਾ ਹੈ ਉੱਥੇ ਤੱਕ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਇਹ ਪਾਵਨ ਪੁਰਬ ਅੱਜ ਮਨਾਇਆ ਜਾ ਰਿਹਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਟਨਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪ੍ਰਕਾਸ਼ ਧਾਰਨ ਕੀਤਾ ਔਰ ਤਨਗੁਰ ਗੋਬਿੰਦ ਸਿੰਘ ਮਹਾਰਾਜ ਦਾ ਬਚਪਨ ਜਾਂ ਬਚਪਨ ਦੇ ਕੁਝ ਸਾਲ ਸ੍ਰੀ ਪਟਨਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਬਤੀ ਤੋਏ ਮੋਰਪਤ ਪੂਰਬ ਕੀ ਇਸ ਪਿਆਨਾ ਪਾਂਤ ਪਾਂਤ ਕੀ ਤੀਰਥ ਨਾਨਾ ਜਦ ਹੀ ਜਾਤ ਤਿਰਬੇਣੀ ਪਹੇ ਪੁੰਨ ਦਾਨ ਦਿਨ ਕਰਤ ਬਤਾਏ ਤਹੀਂ ਪ੍ਰਕਾਸ਼ ਹਮਾਰਾ ਪਹੇੋ ਪਟਨਾ ਸਹਿਰ ਵਿਖੇ ਪਬ ਲਇਓ ਇਹ ਪੰਕਤੀਆਂ ਸਾਨੂੰ ਚੇਤੇ ਕਰਵਾਉਂਦੀਆਂ ਨੇ ਕਿ ਤਕਸ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਤਾਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ ਪ੍ਰਕਾਸ਼ ਸਥਾਨ ਹੈ ਸਤਗੁਰੂ ਜੀ ਦਾ ਬਚਪਨ ਪਟਨਾ ਸਾਹਿਬ ਦੀ ਧਰਤੀ ਤੇ ਗੰਗਾ ਦੇ ਕਿਨਾਰੇ ਬੀਤਿਆ ਤੇ ਫਿਰ ਸਤਲੁਜ ਦੇ ਕੰਢੇ ਸ੍ਰੀ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਬਸੇਰਾ ਕੀਤਾ ਪਾਤਸ਼ਾਹ ਨੇ ਪੰਡਾ ਸਾਹਿਬ ਜਮਨਾ ਦੇ ਕੰਢੇ ਰਹੇ ਤੇ ਆਖਰ ਗੋਦਾਵਰੀ ਦੇ ਕੰਢੇ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਲ ਦੇਡ ਵਿਖੇ ਆਪਣਾ ਪੰਜ ਭੌਤਿਕ ਤਨ ਦੇ ਵਿੱਚ ਆਖਰੀ ਵਕਤ ਬਤੀਤ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਪੰਥ ਨੂੰ ਕੌਮ ਨੂੰ ਦੇਣ ਦਿੱਤੀ ਹੈ ਉਸ ਨੂੰ ਲਫ਼ਜ਼ਾਂ ਦੇ ਵਿੱਚ ਨਾ ਲਿਖਿਆ ਜਾ ਸਕਦਾ ਹੈ ਨਾ ਬਿਆਨ ਕੀਤਾ ਜਾ ਸਕਦਾ ਹੈ 14 ਜੁੱਧ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜੇ ਇਹ ਕਹਿ દਈਏ ਕਥਨੀ ਨਹੀਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਸੇ ਵੀ ਜੁੱਧ ਦੇ ਵਿੱਚ ਪਹਿਲ ਨਹੀਂ ਕੀਤੀ ਬਲਕਿ ਉਸ ਵਕਤ ਦਾ ਜਿਹੜਾ ਜ਼ੁਲਮੀ ਸਾਮਰਾਜ ਸੀ ਉਹਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਹਮਲੇ ਕੀਤੇ ਜਿਨ੍ਹਾਂ ਦਾ ਬਖੋਬੀ ਜਵਾਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੱਖਾਂ ਖਾਲਸੇ ਦੇ ਨਾਲ ਦਿੱਤਾ। ਔਰ 14ਵੀਂ 14 ਜੰਗਾਂ ਦੇ ਵਿੱਚ ਬੇਸ਼ੱਕ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਸਿੰਘਾਂ ਦੀ ਗਿਣਤੀ ਜਿਹੜੀ ਹੈ ਦੁਸ਼ਮਣਾਂ ਦੇ ਫੌਜੀਆ ਦੇ ਨਾਲੋਂ ਬਹੁਤ ਘੱਟ ਰਹੀ ਪਰ ਇਹਦੇ باوجود ਵੀ ਜਿੱਤ ਹਮੇਸ਼ਾ ਹਰ ਜੰਗ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕਦਮਾਂ ਨੂੰ ਚੁੰਮਦੀ ਰਹੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਲ ਸਿੱਧੀ ਸਿਰਜਣਾ ਕੀਤੀ ਸ੍ਰੀ ਅਨੰਤਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 80000 ਦੇ ਭਰੇ ਇਕੱਠ ਦੇ ਵਿੱਚੋਂ ਪੰਜ ਪਿਆਰਿਆਂ ਦੀ ਚੋਣ ਕੀਤੀ ਉਹਨਾਂ ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦੀ ਪਾਹਲ ਛਕਾਈ ਤੇ ਫਿਰ ਉਹਨਾਂ ਪੰਜ ਪਿਆਰੇ ਸਹਬਾਨ ਦੇ ਪਾਸੋਂ ਆਪ ਖੰਡੇ ਦੀ ਪਾਹਲ ਜਿਹੜੀ ਸੀ ਉਹ ਮੰਗ ਕੇ ਤੇ ਛਕੀ ਇਹੋ ਆਪੇ ਗੁਰਚੇਲਾ ਦੀ ਜਿਹੜੀ ਪੰਕਤੀ ਹੈ ਉਸ ਨੂੰ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਮਲੀ ਰੂਪ ਦੇ ਵਿੱਚ ਸਿੱਧ ਕੀਤਾ। ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਕਹਿ ਦੀ ਯਾਤ ਕਥਨੀ ਨਹੀਂ ਹੈ ਕਿ ਖਾਲਸਾ ਪੰਥ ਦੇ ਵਿੱਚ ਪਹਿਲੀ ਵਾਰ ਜਿਹੜੀ ਹੈ ਉਹ ਡੈਮੋਕ੍ਰੇਸੀ ਦੀ ਨੀਂਹ ਰੱਖੀ। ਪੰਜ ਪ੍ਰਧਾਨੀ ਵਿਵਸਥਾ ਜਿਹੜੀ ਹੈ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਰਚੁਲਿਤ ਕੀਤੀ। ਪੰਜ ਪਿਆਰਿਆਂ ਦਾ ਮਾਨ ਸਤਕਾਰ ਅਦਬ ਅੱਜ ਵੀ ਸਿੱਖ ਪੰਥ ਦੇ ਵਿੱਚ ਬੜੀ ਸ਼ਿੱਦਤ ਦੇ ਨਾਲ ਕੀਤਾ ਜਾਂਦਾ ਹੈ। ਤਨਗੁਰ ਗੋਬਿੰਦ ਸਿੰਘ ਮਹਾਰਾਜ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਬਖਸ਼ੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ਼ਾਮਲ ਕਰਕੇ ਤੇ ਫਿਰ ਨਦੀਰ ਸਾਹਿਬ ਦੇ ਵਿੱਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇਹ ਵਚਨ ਕਹਿ ਕੇ ਕਿ ਆਗਿਆ ਪਈ ਆਕਾਲ ਕੀ ਤਬਾ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਹਮੇਸ਼ਾ ਹਮੇਸ਼ਾ ਲਈ ਸਰੀਰ ਧਾਰੀ ਗੁਰੂ ਪ੍ਰਬੰਧ ਦਾ ਜਿਹੜਾ ਸੀ ਉਹ ਖਾਤਮਾ ਕਰਕੇ ਸ਼ਬਦ ਗੁਰੂ ਤਨਗੁਰ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਦੀ ਦਾਤ ਬਖਸ਼ਿਸ਼ ਕੀਤੀ ਇਤਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਚੋਸ ਵੱਡੇ ਕੌਤਕ ਨੇ 14 ਜੰਦ ਲੜਨੇ ਖਾਲਸੇ ਦੀ ਸਿਰਜਣਾ ਕਰਨੀ ਖੰਡੇ ਬਾਟੇ ਦੀ ਪਹਲ ਛਕਾਉਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨਤਾ ਬਖਸ਼ਣੀ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਬਖਸ਼ਣੀ ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਵੱਡੀਆਂ ਦੇਣਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਹਯਾਤੀ ਦੇ ਵਿੱਚ 14 ਜੰਗਾਂ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਇਹ ਨਹੀਂ ਕਿਹਾ ਕਿ ਜਿੱਤਾਂ ਸਾਡੀਆਂ ਨੇ ਬਲਕਿ ਇਹੋ ਕਿਹਾ ਕਿ ਕਿਰਪਾ ਕਾਲ ਤੇਰੀ ਭਈ ਜੀਤ ਮੇਰੀ ਰਣ ਰਣਜੀਤ ਆਈ ਜਾਏਂ ਗੀਤ ਗਾਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿੱਥੇ ਮਹਾਨ ਉਪਦੇਸ਼ ਦਿੱਤੇ ਮਹਾਨ ਸਿੱਖਿਆਵਾਂ ਦਿੱਤੀਆਂ ਉੱਥੇ ਆਪਣੀ ਬਾਣੀ ਦੇ ਰਾਹੀਂ ਆਪਣੇ ਪਵਿੱਤਰ ਲਫ਼ਜ਼ਾਂ ਦੇ ਰਾਹੀਂ ਖਾਲਸਾ ਪੰਥ ਨੂੰ ਇੱਕ ਨਵੀਂ ਦਿਸ਼ਾ ਨਵੀਂ ਸੇਧ ਜਿਹੜੀ ਹੈ ਉਹ ਦਿੱਤੀ ਜਿਹੜੀ ਸਾਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਸਿਧਾਂਤਾਂ ਦੇ ਬਿਲਕੁਲ ਅਨੁਸਾਰੀ ਇਹ ਕਹਿ ਦੇਈਅਤ ਕਥਨੀ ਨਹੀਂ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਸਵੇਂ ਸਰੂਪ ਸਨ ਦਸਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜੋਤ ਸਨ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਕਿਹਾ ਆਪਣੀ ਬਾਣੀ ਦੇ ਵਿੱਚ ਸਿਧਾਂਤ ਮਨੁੱਖਤਾ ਨੂੰ ਦਿੱਤਾ ਉਸੇ ਸਿਧਾਂਤ ਦੀ ਤਰਜਮਾਨੀ ਕਰਦੇ ਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਖਾਲਸੇ ਨੂੰ ਉਪਦੇਸ਼ ਦਿੱਤੇ ਖਾਲਸੇ ਨੂੰ ਸਿੱਖਿਆਵਾਂ ਦਿੱਤੀਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਵਕਤ ਜਿਹੜਾ ਮੁਗਲ ਸਾਮਰਾਜ ਸੀ ਜਾਂ ਮੁਗਲ ਸਾਮਰਾਜ ਦਾ ਜਿਹੜਾ ਪਿੱਠੂ ਬਣਿਆ ਪਹਾੜੀ ਰਾਜਿਆਂ ਦਾ ਰਾਜ ਸੀ ਉਹਨਾਂ ਨੂੰ ਵੱਡੀ ਜਿਹੜੀ ਹੈ ਚੁਣੌਤੀ ਦਿੱਤੀ। ਜੇ ਕਹਦੇ ਹੋ ਕਿ ਉਹਨਾਂ ਵੱਲੋਂ ਦਿੱਤੀ ਜਾਂਦੀ ਚੁਣੌਤੀ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਖੂ ਵੀ ਜਿਹੜਾ ਹੈ ਉਹ ਮੁਕਾਬਲਾ ਕੀਤਾ। ਇਹ ਕਿਹਾ ਜਾਂਦਾ ਸੀ ਕਿ ਭਾਰਤ ਦੇ ਵਿੱਚ ਮੁਗਲ ਹਕੂਮਤ ਨੂੰ ਕੋਈ ਚੁਣੌਤੀ ਨਹੀਂ ਦੇ ਸਕਦਾ ਤੇ ਨਾ ਮੁਗਲ ਹਕੂਮਤ ਦੇ ਪਿੱਠੂ ਰਾਜਿਆਂ ਨੂੰ ਕੋਈ ਚੁਣੌਤੀ ਦੇ ਸਕਦਾ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਮਿਥ ਨੂੰ ਤੋੜਿਆ ਇਸ ਭਰਮ ਨੂੰ ਤੋੜਿਆ। ਮੁਗਲ ਸਾਮਰਾਜ ਦੇ ਖਿਲਾਫ ਵੀ ਤੇ ਪਹਾੜੀ ਰਾਜਾਂ ਦੇ ਖਿਲਾਫ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਬਰਦਸਤ ਸੰਘਰਸ਼ ਕਰਕੇ ਖਾਲਸੇ ਨੂੰ ਇੱਕ ਨਵੀਂ ਜਿਹੜੀ ਹੈ ਉਹ ਲੀਹੇ ਪਾਇਆ ਖਾਲਸੇ ਨੂੰ ਜ਼ਬਰ ਤੇ ਖਿਲਾਫ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਔਰ ਹਰ ਸਿੱਖ ਨੂੰ ਸ਼ਸਤਰਧਾਰੀ ਹੋਣ ਦਾ ਉਪਦੇਸ਼ ਦਿੱਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੀ ਅਹਿਮੀਅਤ ਹਰ ਯੁੱਗ ਦੇ ਵਿੱਚ ਰਹੀ ਚਾਹੇ ਉਹ ਪ੍ਰਾਤਨ ਯੁਗ ਸੀ ਉਦੋਂ ਵੀ ਸ਼ਸਤਰ ਦੀ ਅਹਿਮੀਅਤ ਸੀ ਚਾਹੇ ਅੱਜ ਨਵੀਨਤਮ ਯੁਗ ਹੈ ਅੱਜ ਵੀ ਸ਼ਸਤਰ ਦੀ ਅਹਿਮੀਅਤ ਹੈ ਸ਼ਸਤਰ ਕੇ ਅਧੀਨ ਹੈ ਰਾਜ ਸ਼ਸਤਰਨ ਕੇ ਅਧੀਨ ਹੈ ਰਾਜ ਇਹ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਤੇ ਅੱਜ ਅਸੀਂ ਦੇਖ ਰਹੇ ਹਾਂ ਪਰ ਤੱਕ ਸਾਬਤ ਵੀ ਹੋ ਰਿਹਾ ਜਿਹਦੇ ਕੋਲੇ ਵੱਡੇ ਹਥਿਆਰਾਂ ਦੇ ਜ਼ਖੀਰੇ ਨੇ ਜਿਹਦੇ ਕੋਲੇ ਟੈਕਨੋਲੋਜੀ ਦੇ ਨਾਲ ਜਿਹੜੇ ਆ ਲੈਸ ਹਥਿਆਰ ਨੇ ਮਾਰੂ ਤੋਂ ਮਾਰੂ ਉਹ ਦੁਨੀਆ ਦੇ ਵਿੱਚ ਤਾਕਤਵਰ ਮੁਲਕ ਜਿਹੜਾ ਹੈ ਉਹ ਅਖਵਾਉਂਦਾ ਤੇ ਮੰਨਿਆ ਜਾਂਦਾ ਹੈ ਹਮੇਸ਼ਾ ਹੀ ਸ਼ਾਸਤਰਤਾ ਬੋਲ ਬਾਲਾ ਰਿਹਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਕਰਕੇ ਆਪਣੀ ਹਯਾਤੀ ਦੇ ਵਿੱਚ ਸਿੱਖਾਂ ਨੂੰ ਉਸ ਵਕਤ ਦੇ ਜਿਹੜੇ ਸ਼ਾਸਤਰ ਸੀ ਰਵਾਇਤੀ ਜਾਂ ਅਸਤਰ ਸੀ ਰਵਾਇਤੀ ਉਤਾਰਨ ਕਰਨ ਦੇ ਜਿਹੜੇ ਹੈ ਉਹ ਦਿਸ਼ਾ ਨਿਰਦੇਸ਼ ਦਿੱਤੇ ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਹਾਨ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਹੈ ਮੈਂ ਇੱਕ ਵਾਰੀ ਫੇਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੇ ਸਿੱਖ ਜਗਤ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ